ਅੱਜ ਆਪਾਂ ਕਰਾਂਗੇ ਜੈਲੋ ਡਰੈਸ ਵਿੱਚ ਮੇਕਅਪ ਲੁੱਕ। ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਮੈਂ ਆਲਰੇਡੀ ਪਹਿਲਾਂ ਹੀ ਸਨਸਕ੍ਰੀਨ ਲਗਾ ਚੁੱਕੀ ਹਾਂ। ਸਨਸਕ੍ਰੀਨ ਲਗਾਉਣ ਤੋਂ ਬਾਅਦ ਮੈਂ ਲਗਾਉਂਗੀ ਟੋਨਰ। ਟੋਨ ਮਿਕਸ ਕਰ ਲੈਣਾ। ਉਸ ਤੋਂ ਬਾਅਦ ਕੀ ਕਰਨਾ, ਤੁਸੀਂ ਆਪਣੇ ਫੇਸ ਤੇ ਅਪਲਾਈ ਕਰ ਦੇਣਾ। ਅਪਲਾਈ ਕਰਨ ਤੋਂ ਬਾਅਦ ਆਪਣੇ ਹੱਥਾਂ ਦੇ ਨਾਲ ਤੁਸੀਂ ਉਹਨੂੰ ਚੰਗੀ ਤਰ੍ਹਾਂ ਨਾਲ ਬਲੈਂਡ ਕਰ ਦੇਣਾ। ਬਲੈਂਡ ਚੰਗੀ ਤਰ੍ਹਾਂ ਨਾਲ ਤੁਸੀਂ ਬਲੈਂਡ ਕਰਨਾ। ਤੁਹਾਡਾ ਜਿਹੜਾ ਮੂੰਹ ਆ, ਚਿਹਰਾ, ਉਹ ਬਹੁਤਾ ਗਿੱਲਾ ਗਿੱਲਾ ਨਹੀਂ ਰਹਿਣਾ ਚਾਹੀਦਾ, ਬਿਲਕੁਲ ਸੁੱਕਾ ਹੋਣਾ ਚਾਹੀਦਾ, ਬਿਲਕੁਲ ਡਰਾਈ ਲੱਗੇ, ਠੀਕ ਹੈ। ਡਰਾਈ ਕਰਨ ਤੋਂ ਬਾਅਦ ਦੇਖ ਸਕਦੇ ਹੋ ਤੁਸੀਂ ਕਿ ਮੇਰਾ ਜਿਹੜਾ ਫੇਸ ਹੈ ਬਿਲਕੁਲ ਡਰਾਈ ਹੋ ਚੁੱਕਾ। ਉਸ ਤੋਂ ਬਾਅਦ ਮੈਂ ਲਗਾਵਾਂਗੀ ਪ੍ਰਾਈਮਰ। ਮੇਰਾ ਪ੍ਰਾਈਮਰ ਆ ਤੇ ਇਹਨੂੰ ਤੁਸੀਂ ਕੀ ਕਰਨਾ, ਤੇ ਹਾਈਲਾਈਟ ਕਰਨਾ ਹੈ, ਉੱਥੇ ਹੀ ਲਗਾਉਣਾ, ਠੀਕ ਹੈ। ਪ੍ਰਾਈਮਰ ਨਹੀਂ ਕਾ ਤੁਸੀਂ ਜੈਲ ਯੂਜ਼ ਕਰ ਸਕਦੇ ਹੋ, ਠੀਕ ਹੈ, ਕੋਈ ਵੀ। ਤੇ ਉਸ ਤੋਂ ਬਾਅਦ ਮੈਂ ਲਗਾਵਾਂਗੀ ਸਿਰਮ। ਸਿਰਮ ਨੂੰ ਵੀ ਬਸ ਤੁਸੀਂ ਇੱਕ ਦੋ ਡ੍ਰੌਪ ਹੀ ਲਗਾਉਣੇ। ਸਿਰਮ ਲਗਾਉਣ ਤੋਂ ਬਾਅਦ ਫਿਰ ਅਸੀਂ ਲਗਾਵਾਂਗੇ ਫਾਊਂਡੇਸ਼ਨ। ਮੈਂ ਤੇ ਮੈਂ ਫਾਊਂਡੇਸ਼ਨ ਤੁਸੀਂ ਕੀ ਕਰਨਾ, ਬਸ ਆਪਣੇ ਹੱਥਾਂ ਤੇ ਲਗਾਣੀ। ਦੇਖੋ, ਮੈਂ ਥੋੜ੍ਹੀ ਜਿਹੀ ਲਗਾ ਰਹੀ ਹਾਂ ਫਾਊਂਡੇਸ਼ਨ, ਜ਼ਿਆਦਾ ਨਹੀਂ ਅਸੀਂ ਲਗਾਉਣੀ, ਜ਼ਿਆਦਾ ਹੈਵੀ ਮੇਕਅਪ ਹੋ ਜਾਣਾ ਨਹੀਂ ਤਾਂ, ਠੀਕ ਆ, ਜ਼ਿਆਦਾ ਓਵਰ ਲੱਗੇਗਾ, ਠੀਕ ਆ। ਅਸੀਂ ਕੀ ਕਰਨਾ, ਥੋੜ੍ਹੀ ਥੋੜ੍ਹੀ ਲਗਾਉਣੀ ਆ ਤੇ ਬਿਊਟੀ ਬਲੈਂਡ ਕਰ ਦੇਣਾ ਇਹਨੂੰ ਚੰਗੀ ਤਰ੍ਹਾਂ ਨਾਲ। ਚੰਗੀ ਤਰ੍ਹਾਂ ਨਾਲ ਬਿਊਟੀ ਬਲੈਂਡਰ ਦਾ ਤੁਸੀਂ ਬਲੈਂਡ ਕਰਕੇ ਫਾਊਂਡੇਸ਼ਨ ਨੂੰ ਚੰਗੀ ਤਰ੍ਹਾਂ ਬਲੈਂਡ ਕਰਨਾ। ਮੈਂ ਬਲੈਂਡਿੰਗ 'ਤੇ ਧਿਆਨ ਦਿੰਦੀ ਹਾਂ ਕਿਉਂਕਿ ਬਲੈਂਡਿੰਗ ਤੁਹਾਡੇ ਜਿਹੜੇ ਤੁਸੀਂ ਬੇਸ ਕੋਈ ਵੀ ਲਗਾਉਂਦੇ ਆ, ਬਲੈਂਡਿੰਗ ਬਹੁਤ ਹੀ ਜ਼ਰੂਰੀ ਹੈ, ਨਹੀਂ ਤਾਂ ਤੁਹਾਡਾ ਜਿਹੜਾ ਮੇਕਅਪ ਦਾ ਜਿਹੜਾ ਬੇਸ ਉਹ ਨਹੀਂ ਬਣੇਗਾ ਚੰਗੀ ਤਰ੍ਹਾਂ ਨਾਲ ਅਤੇ ਕਵਰਜ ਨਹੀਂ ਦੇਗਾ ਤੁਹਾਡੇ ਫੇਸ 'ਤੇ, ਠੀਕ ਆ। ਤੇ ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਕੋਈ ਵੀ ਕੰਸੀਲਰ ਲੈ ਲਓ ਜਿਹੜਾ ਬੈਸਟ ਕੰਸੀਲਰ ਆ, ਅਤੇ ਕੰਸੀਲਰ ਲੈ ਕੇ ਮੈਂ ਐਚ ਡੀ ਦਾ ਲਿਆ ਸੀ ਕੰਸੀਲਰ, ਅਤੇ ਤੁਸੀਂ ਉਹਨੂੰ ਅਪਲਾਈ ਕਰ ਦੇਣਾ ਜਿੱਥੇ ਜਿੱਥੇ ਤੁਸੀਂ ਹਾਈਲਾਈਟ ਕਰਨੇ ਆ। ਮੈਂ ਪਿਛਲੀ ਵੀਡੀਓ ਵਿੱਚ ਦੱਸਿਆ ਸੀ ਕਿ ਹਾਈਲਾਈਟ ਪਾਰਟ ਸਾਡੇ ਕਿਹੜੇ ਹੁੰਦੇ ਆ, ਠੀਕ ਆ। ਜੇਕਰ ਤੁਸੀਂ ਵੀਡੀਓ ਨਹੀਂ ਦੇਖੀ ਤਾਂ ਪਲੀਜ਼ ਪਿਛਲੀ ਵੀਡੀਓ ਦੇਖ ਲੈਣਾ, ਉਹਦੇ ਵਿੱਚ ਤੁਹਾਨੂੰ ਪਤਾ ਚੱਲ ਜਾਏਗਾ ਕਿ ਹਾਈ ਪਾਰਟ ਕਿਹੜੇ ਆ। ਅਤੇ ਇਸ ਵੀਡੀਓ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਹਾਈ ਪਾਰਟ ਵਿੱਚ ਮੈਂ ਕੰਸੀਲਰ ਲਗਾ ਰਹੀ ਹਾਂ। ਅਤੇ ਉਸ ਤੋਂ ਬਾਅਦ ਚੰਗੀ ਤਰ੍ਹਾਂ ਕੰਸੀਲਰ ਲਗਾਉਣ ਤੋਂ ਬਾਅਦ ਫਿਰ ਮੈਂ ਬਲੈਂਡ ਕਰੂੰਗੀ ਬਿਊਟੀ ਬਲੈਂਡਰ ਦੇ ਨਾਲ। ਅਤੇ ਜੇਕਰ ਤੁਸੀਂ ਚਾਹੋ ਤਾਂ ਬਰੱਸ਼ ਦੇ ਨਾਲ ਵੀ ਬਲੈਂਡ ਕਰ ਸਕਦੇ ਆ, ਅਤੇ ਜੇਕਰ ਤੁਸੀਂ ਆਪਣੇ ਹੱਥਾਂ ਨਾਲ ਬਲੈਂਡ ਕਰ ਸਕਦੇ ਤਾਂ ਤੁਹਾਨੂੰ ਜਿੱਦਾਂ ਵੀ ਤੁਹਾਨੂੰ ਠੀਕ ਲੱਗਦਾ ਤੁਸੀਂ ਬਲੈਂਡ ਕਰ ਦਿਓ, ਠੀਕ ਆ। ਮੇਕਅਪ ਨੂੰ ਬਲੈਂਡ ਚੰਗੀ ਤਰ੍ਹਾਂ ਨਾਲ ਕਰਨਾ। ਜਿਹੜਾ ਕੰਸੀਲਰ ਆ ਥੋੜ੍ਹਾ ਡਰਾਈ ਹੁੰਦਾ ਅਤੇ ਇਹਨੂੰ ਥੋੜ੍ਹਾ ਟਾਈਮ ਲੱਗਦਾ ਬਲੈਂਡ ਹੋਣ ਨੂੰ, ਅਤੇ ਚੰਗੀ ਤਰ੍ਹਾਂ ਤੁਸੀਂ ਬਲੈਂਡ ਕਰ ਦੇਣਾ। ਬਿਊਟੀ ਬਲੈਂਡਰ ਜਦੋਂ ਵੀ ਤੁਸੀਂ ਆਹ ਯੂਜ਼ ਕਰਦੇ ਆ ਨਾ, ਤਾਂ ਪਹਿਲਾਂ ਤੁਸੀਂ ਆਹ ਪਾਣੀ ਦੇ ਵਿੱਚ ਡਿਪ ਕਰ ਲੈਣਾ। ਡਿਪ ਕਰਨ ਤੋਂ ਬਾਅਦ ਤੁਸੀਂ ਆਹ ਇਹਨੂੰ ਥੋੜ੍ਹਾ ਡਰਾਈ ਕਰ ਲੈਣਾ, ਨਿਚੋੜ ਲੈਣਾ ਇਹਨੂੰ ਤੁਸੀਂ ਥੋੜ੍ਹਾ।
ਤੇ ਤੁਸੀਂ ਸੋਚ ਰਹੇ ਹੋਵੋਗੇ ਕਿ ਆ ਲਿਪਸ ਦੇ ਉੱਪਰ ਇਹਨੇ ਪਹਿਲਾਂ ਹੀ ਆਲਰੇਡੀ ਲਿਪਸਟਿਕ ਲਗਾਈ ਹੈ, ਬਟ ਨਹੀਂ, ਮੈਂ ਲਿਪਸਟਿਕ ਨਹੀਂ, ਮੈਂ ਲਿਪ ਗਲੋਸ ਲਗਾਇਆ ਹੈ, ਠੀਕ ਆ। ਤੇ ਲਿਪ ਗਲੋਸ ਬਹੁਤ ਵਧੀਆ ਹੈ। ਹਾਂ, ਤੇ ਉਸ ਤੋਂ ਬਾਅਦ ਫਿਰ ਤੁਸੀਂ ਕੀ ਕਰਨਾ ਹੈ, ਜੇਕਰ ਤੁਹਾਨੂੰ ਮੇਕਅਪ ਕਰਨਾ ਆਈਜ਼ ਦਾ ਨਹੀਂ ਕਰਨਾ ਆਉਂਦਾ, ਤੁਸੀਂ ਬਿਗਨਰ ਹੋ, ਨਵੇਂ ਨਵੇਂ ਮੇਕਅਪ ਸਿੱਖ ਰਹੇ ਹੋ, ਤੇ ਤੁਸੀਂ ਜਿੱਦਾਂ ਤੁਸੀਂ ਹਾਂ ਏਅਰਬਡ ਬੋਲਦੇ ਆ, ਪਤਾ ਨਹੀਂ ਤੁਸੀਂ ਕੀ ਬੋਲਦੇ, ਬਟ ਏਅਰਬਡ ਦੇ ਨਾਲ ਵੀ ਤੁਸੀਂ ਆਈਜ਼ ਦਾ ਮੇਕਅਪ ਕਰ ਸਕਦੇ ਹੋ। ਜਿਸ ਤਰ੍ਹਾਂ ਮੈਂ ਦਿਖਾਇਆ ਹੈ ਤੁਹਾਨੂੰ, ਤੁਸੀਂ ਅਲੱਗ-ਅਲੱਗ ਸ਼ੇਡ ਕਰ ਸਕਦੇ ਹੋ, ਬਟ ਮੈਂ ਜੈਲੋ ਡਰੈਸ ਪਾਈ ਹੈ। ਜੇਕਰ ਤੁਸੀਂ ਕੋਈ ਵੀ ਡਰੈਸ ਪਾਈ ਹੈ ਤੇ ਉਹਦੇ ਨਾਲ ਦੀ ਤੁਸੀਂ ਆਈ ਸ਼ੈਡੋ ਲੈ ਸਕਦੇ ਆ, ਆਪਣੀ ਅੱਖਾਂ ਦੇ ਉੱਪਰ ਮੇਕਅਪ ਕਰ ਸਕਦੇ ਹੋ ਉਹਦੇ ਨਾਲ। ਆਈਜ਼ ਬਡ ਨਾਲ ਦੇਖੋ ਤੁਸੀਂ, ਬਹੁਤ ਹੀ ਕਲੀਨ ਤੇ ਨੀਟ ਐਂਡ ਕਲੀਨ ਮੇਕਅਪ ਹੋ ਜਾਂਦਾ, ਠੀਕ ਆ। ਤੇ ਉਹਨੂੰ ਤੁਸੀਂ ਬਲੈਂਡ ਵੀ ਉਹਦੇ ਨਾਲ ਹੀ ਏਅਰਬਡਸ ਦੇ ਨਾਲ ਕਰ ਸਕਦੇ ਆ, ਬਹੁਤ ਹੀ ਵਧੀਆ ਹੁੰਦਾ ਹੈ। ਤੇ ਉਸ ਤੋਂ ਬਾਅਦ ਮੈਂ ਲਗਾਉਂਗੀ ਲਾਈਨਰ, ਵਿੰਗ ਆਈਲਾਈਨਰ ਲਗਾਇਆ, ਥੋੜ੍ਹਾ ਜਿਹਾ ਵਿੰਗ ਲਾਈਨਰ ਲਗਾਉਂਗੀ। ਤੇ ਉਸ ਤੋਂ ਬਾਅਦ ਫਿਰ ਮੈਂ ਚੰਗੀ ਤਰ੍ਹਾਂ ਦੇਖੂੰਗੀ ਕਿ ਮੇਰੇ ਦੋਨੋਂ ਸਾਈਡ 'ਤੇ ਲਾਈਨਰ ਪਰਫੈਕਟ ਲੱਗ ਚੁੱਕਾ ਹੈ। ਉਸ ਤੋਂ ਬਾਅਦ ਫਿਰ ਮੈਂ ਫੇਕ ਆਈਲੈਸ਼ਿਸ ਲਗਾਇਆ ਲਗਾਈਆਂ। ਫੇਕ ਆਈਲੈਸ਼ਿਸ ਲਗਾ ਕੇ ਮੈਂ ਜਿਹੜਾ ਆਈ ਆਪਣਾ ਆਈਜ਼ ਦਾ ਮੇਕਅਪ ਸੀ, ਉਹਨੂੰ ਕੰਪਲੀਟ ਕੀਤਾ। ਉਸ ਤੋਂ ਬਾਅਦ ਫਿਰ ਮੈਂ ਸੈੱਟ ਕਰ ਰਹੀ ਹਾਂ ਕੰਪੈਕਟ ਪਾਊਡਰ ਦੇ ਨਾਲ ਜਿਹੜਾ ਮੈਂ ਬੇਸ ਲਗਾਇਆ ਸੀ। ਇਹ ਜਿਹੜਾ ਕੰਪੈਕਟ ਪਾਊਡਰ, ਇਹ ਕੀ ਕੰਮ ਕਰਦਾ? ਇਹ ਸਾਡਾ ਜਿਹੜਾ ਅਸੀਂ ਬੇਸ ਲਗਾਇਆ ਨਾ, ਉਹਨੂੰ ਇਹ ਲੌਕ ਕਰ ਦੂਗਾ। ਤੁਹਾਡਾ ਜਿਹੜਾ ਮੇਕਅਪ ਆ, ਵਾਟਰਪ੍ਰੂਫ ਬਣ ਜਾਊਗਾ, ਕਿਤੇ ਨਹੀਂ ਜਾਊਗਾ ਤੁਹਾਡਾ ਮੇਕਅਪ, ਠੀਕ ਆ। ਉਹ ਤੇ ਸ਼ਾਮ ਤੋਂ ਲੈ ਕੇ ਆ ਸੌਰੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਤੁਹਾਡਾ ਜਿਹੜਾ ਮੇਕਅਪ ਆ, ਇਹ ਕੰਪੈਕਟ ਪਾਊਡਰ ਦੇ ਨਾਲ ਹੀ ਟਿਕਿਆ ਰਹਿੰਦਾ ਹੈ। ਜੇਕਰ ਤੁਸੀਂ ਇਹਨੂੰ ਅਵੋਇਡ ਕਰਦੇ ਆ ਤਾਂ ਉਹ ਜਿਹੜਾ ਤੁਹਾਡਾ ਮੇਕਅਪ ਤੁਸੀਂ ਕੀਤਾ, ਉਹ ਬਿਲਕੁਲ ਨਿਕਲਣਾ ਸ਼ੁਰੂ ਹੋ ਜਾਏਗਾ, ਸਵੈਟਿੰਗ ਹੋ ਜਾਊਗੀ ਤੁਹਾਡੀ, ਠੀਕ ਹੈ। ਉਸ ਤੋਂ ਬਾਅਦ ਫਿਰ ਮੈਂ ਆ ਜਾਂਦਾ ਮੇਰਾ ਸਭ ਤੋਂ ਬੈਸਟ ਪਾਰਟ, ਜਿਹੜਾ ਕੀ ਹੈਗਾ ਬਰੱਸ਼। ਬਰੱਸ਼ ਲਗਾਉਣਾ ਮੈਨੂੰ ਬਹੁਤ ਹੀ ਵਧੀਆ ਲੱਗਦਾ ਹੈ ਤੇ ਮੈਂ ਜਦੋਂ ਵੀ ਜਾਂਦੀ ਹਾਂ ਕਿਤੇ ਤੇ ਮੈਂ ਹਲਕਾ ਜਿਹਾ ਲਾਈਟ ਜਿਹਾ ਬਰੱਸ਼ ਲਗਾਉਂਦੀ ਲਗਾਉਂਦੀ ਹਾਂ। ਉਸ ਤੋਂ ਬਾਅਦ ਬਰੱਸ਼ ਨੂੰ ਚੰਗੀ ਤਰ੍ਹਾਂ ਵੀ ਬਲੈਂਡ ਕਰਨਾ। ਇਹ ਨਹੀਂ ਕਿ ਤੁਸੀਂ ਬਰੱਸ਼ ਨੂੰ ਲਗਾਇਆ ਬਸ ਜਸਟ ਇੱਦਾਂ ਇੱਦਾਂ, ਨਹੀਂ, ਇੱਦਾਂ ਨਹੀਂ ਕੁਛ ਵੀ ਕਰਨਾ। ਤੁਸੀਂ ਚੰਗੀ ਤਰ੍ਹਾਂ ਬਰੱਸ਼ ਲੈਣਾ, ਬਰੱਸ਼ ਨੂੰ ਵੀ ਚੰਗੀ ਤਰ੍ਹਾਂ ਬਲੈਂਡ ਕਰਨਾ, ਬਲੈਂਡ 'ਤੇ ਧਿਆਨ ਚੰਗੀ ਤਰ੍ਹਾਂ ਦੇਣਾ ਤੇ ਤਾਂ ਹੀ ਤੁਹਾਡਾ ਜਿਹੜਾ ਬਰੱਸ਼ ਆ ਤੇ ਉਹ ਬਲੈਂਡ ਹੋਊਗਾ, ਠੀਕ ਆ। ਉਸ ਤੋਂ ਬਾਅਦ ਕੀ ਕੀਤਾ, ਮੈਂ ਸ਼ੂਗਰ ਦਾ ਹੀ ਹਾਈਲਾਈਟ ਲਿਆ। ਹਾਈਲਾਈਟ ਨੂੰ ਦੇਖ ਦੇਖ ਸਕਦੇ ਤੁਸੀਂ, ਫੈਨ ਬਰੱਸ਼ ਦੇ ਨਾਲ ਮੈਂ ਫੈਨ ਬਰੱਸ਼ ਦੇ ਨਾਲ ਮੈਂ ਜਿਹੜਾ ਹੈਗਾ ਹਾਈਲਾਈਟਰ, ਉਹਨੂੰ ਵੀ ਚੰਗੀ ਤਰ੍ਹਾਂ ਨਾਲ ਬਲੈਂਡ ਕਰੂੰਗੀ ਤਾਂ ਕਿ ਓਵਰ ਨਾ ਲੱਗੇ ਮੇਕਅਪ ਸਾਡਾ, ਨੈਚੁਰਲੀ ਮੇਕਅਪ ਲੱਗੇ, ਠੀਕ ਆ। ਅਸੀਂ ਮੈਂ ਨੈਚੁਰਲੀ ਮੇਕਅਪ ਕਰਨਾ, ਇਹ ਨਹੀਂ ਹੈਗਾ ਸੀ ਕਿ ਅਸੀਂ ਮੇਕਅਪ ਮੂੰਹ ਦੇ ਉੱਪਰ ਲਗਾਇਆ ਔਰ ਥੋਪਿਆ, ਬਿਲਕੁਲ ਨਹੀਂ ਸੀ। ਮੂੰਹ ਦੇ ਮੇਕਅਪ ਜਿਹੜਾ ਅਸੀਂ ਮੂੰਹ ਦੇ ਉੱਪਰ ਥੋਪਣਾ ਨਹੀਂ ਹੈਗਾ, ਮੇਕਅਪ ਅਸੀਂ ਲਗਾਉਣਾ ਹੈ, ਠੀਕ ਹੈ, ਬਹੁਤ ਹੀ ਪਿਆਰ ਦੇ ਨਾਲ। ਤੇ ਜਦੋਂ ਮੈਂ ਲਿਪ ਲਾਈਨਰ ਆਪਣੇ ਲਗਾਉਣ ਲੱਗੀ ਲਿਪਸ 'ਤੇ, ਤਾਂ ਮੇਰੇ ਇਹ ਤਾਂ ਪਤਾ ਨਹੀਂ ਮੇਰੇ ਨਾਲ ਹੀ ਕਿਉਂ ਹੁੰਦਾ, ਉਹ ਟੁੱਟ ਗਏ ਵਿਚਕਾਰ ਹੀ। ਤੇ ਮੈਨੂੰ ਛੋਟੂ ਜਿਹੀ ਸੀਗੀ ਇੱਕ ਲਿਪ ਗਲੋਸ, ਤੇ ਉਹਨਾਂ ਮੈਂ ਉਹਦੇ ਨਾਲ ਹੀ ਲਿਪ ਲਾਈਨਰ ਦੇ ਨਾਲ ਹੀ ਆਊਟਲਾਈਨ ਲਗਾਈ। ਤੇ ਜਿਹੜਾ ਮਸਕਾਰਾ ਇਹ ਮੈਂ ਲਾਸਟ ਵਿੱਚ ਲਗਾਉਂਦੀ ਹਾਂ, ਕਿਉਂਕਿ ਜਦੋਂ ਮੈਂ ਮਸਕਾਰਾ ਜਾਂ ਮੈਂ ਕਾਜਲ ਪਾਉਂਦੀ ਆਪਣੀ ਅੱਖਾਂ ਦੇ ਵਿੱਚ, ਤੇ ਇਹ ਪਤਾ ਨਹੀਂ ਕਿਉਂ ਮੇਰੇ ਅੱਖਾਂ ਦੇ ਵਿੱਚੋਂ ਪਾਣੀ ਨਿਕਲਣ ਲੱਗ ਪੈਂਦਾ ਹੈ। ਤੇ ਇਹ ਮੇਰੀ ਫਾਈਨਲ ਲਿਕ ਲੁੱਕ ਆ। ਤੁਸੀਂ ਇਹ ਦੇਖ ਸਕਦੇ ਆ ਕਿ ਮੇਰੀ ਆਈਜ਼ ਦੇ ਵਿੱਚ ਹਜੇ ਵੀ ਪਾਣੀ ਆ ਤੇ ਮੈਂ ਵੀਡੀਓ ਵਿੱਚ ਤੁਹਾਨੂੰ ਦਿਖਾ ਰਹੀ ਸੀ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ।